ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਹੋਰ ਠੀਕ ਠਾਕ ਹੋ? ਅੱਜ ਦੀ ਬਾਈ ਜਿਹੜੀ ਵੀਡੀਓ ਬਣਾ ਰਹੇ ਹਾਂ ਆਪਾਂ ਵੀ ਸੱਜਰ ਪਸ਼ੂ ਨੂੰ ਗਰਮੀ ਦੇ ਵਿੱਚ ਕੀ ਕੁਛ ਪਾਉਣਾ ਚਾਹੀਦਾ ਜਿਹਦੇ ਕਰਕੇ ਉਹ ਦੁੱਧ ਵੱਧ ਸਕੇ, ਕਿਉਂਕਿ ਗਰਮੀ ਦੇ ਵਿੱਚ ਬਈ ਜ਼ਿਆਦਾ ਚੀਜ਼ਾਂ ਪੈਂਦੀਆਂ ਨਹੀਂ ਹੈਗੀਆਂ, ਪਸ਼ੂ ਬਿਮਾਰ ਛੇਤੀ ਹੋ ਜਾਂਦਾ ਹੈਗਾ। ਉਹਦੀਆਂ ਦੋ ਤਿੰਨ ਚੀਜ਼ਾਂ ਦੱਸਾਂਗੇ ਆਪਾਂ। ਜਿਹੜੇ ਵੀਰ ਆਪਣੇ ਪੇਜ 'ਤੇ ਪਹਿਲੀ ਵਾਰ ਆਏ ਆ, ਪੇਜ ਨੂੰ ਫੋਲੋ ਜ਼ਰੂਰ ਕਰ ਲੈਣ ਅਤੇ ਜਿਹੜੇ ਵੀਰ YouTube 'ਤੇ ਵੀਡੀਓ ਦੇਖ ਰਹੇ ਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨ। ਤੁਹਾਨੂੰ ਦੱਸਦੇ ਹਾਂ ਬਈ, ਸੱਜਰ ਪਸ਼ੂ ਨੂੰ ਮੰਨ ਲਓ ਜਦੋਂ ਸੂ ਪੈਂਦਾ ਪਸ਼ੂ, ਪਹਿਲੇ ਦਸ ਦਿਨ ਤਾਂ ਆਪਾਂ ਨੂੰ ਗਲਕੰਦ ਪਾਉਣੀ ਆ। ਸੂਣ ਤੋਂ ਲੈ ਕੇ ਪਹਿਲੇ ਦਸ ਦਿਨ ਹੋਰ ਉਹਨੂੰ ਕੁਛ ਨਹੀਂ ਪਾਉਣਾ ਹੈਗਾ, ਗਲਕੰਦ ਪਾਉਣੀ ਹੈਗੀ। ਜਦੋਂ ਦਸ ਦਿਨਾਂ ਤੋਂ ਬਾਅਦ ਪਸ਼ੂ ਮੈਲਾ ਸਿੱਟਣ ਲੱਗ ਜਾਂਦਾ, ਫਿਰ ਆਪਾਂ ਲੇਟੀ ਸ਼ੁਰੂ ਕਰ ਦਿੰਦੇ ਹਾਂ। ਲੇਟੀ ਆਮ ਹਰੇਕ ਵੀਰ ਹੀ ਪਾਉਂਦਾ ਗਾ ਪਸ਼ੂਆਂ ਵਾਲਾ। ਉਹ ਲੇਟੀ ਦੇ ਵਿੱਚ ਚਾਰ ਪੰਜ ਚੀਜ਼ਾਂ ਮਿਕਸ ਕਰਕੇ ਪਾਉਣੀਆਂ, ਉਹ ਨੋਟ ਕਰ ਲਓ। ਇੱਕ ਤਾਂ ਬਾਈ ਆਪਾਂ ਪਾਉਣਾ ਚਿੱਟਾ ਜੀਰਾ, ਮੇਥਾ ਅਤੇ ਸੌਂਫ ਅਤੇ ਤਾਰਾ ਮੀਰਾ। ਇਹ ਚਾਰੇ ਚੀਜ਼ਾਂ ਆਪਾਂ ਅੱਧਾ ਅੱਧਾ ਕਿਲੋ ਲੈਣੀਆਂ ਅਤੇ ਦੋ ਕਿਲੋ ਲੈਣੀ ਆਪਾਂ ਮਿਸਰੀ। ਉਹ ਚਾਰੇ ਚੀਜ਼ਾਂ ਅੱਧਾ ਅੱਧਾ ਕਿਲੋ ਲੈਣੀਆਂ ਅਤੇ ਮਿਸ਼ਰੀ ਲੈਣੀ ਆਪਾਂ ਦੋ ਕਿਲੋ। ਪੰਜੇ ਚੀਜ਼ਾਂ ਨੂੰ ਮੰਨ ਲਓ ਪੀਸ ਪੀਸ ਲਓ ਆਪਾਂ ਪੰਜੇ ਚੀਜ਼ਾਂ ਨੂੰ। ਪੀਸਣ ਤੋਂ ਬਾਅਦ ਮੰਨ ਲਓ ਲੇਟੀ ਦੇ ਵਿੱਚ ਢਾਈ ਸੌ ਗ੍ਰਾਮ ਡੇਲੀ ਪਾਉਣੀ ਆ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਮਿਕਸ ਹੋਈਆਂ ਹੋਈਆਂ, ਢਾਈ ਸੌ ਗ੍ਰਾਮ ਲੇਟੀ ਦੇ ਵਿੱਚ ਪਾਉਣੀਆਂ। ਜਿਵੇਂ ਵੀ ਤੁਸੀਂ ਲੇਟੀ ਸੁਬਾਹ ਪਾਉਣੇ, ਸ਼ਾਮ ਨੂੰ ਪਾਉਣੇ ਜਾਂ ਦੁਪਹਿਰੇ ਪਾਉਣੇ ਹੋਗੇ, ਇਹ ਪੰਜੇ ਚੀਜ਼ਾਂ ਲੇਟੀ ਦੇ ਵਿੱਚ ਪਾਉਣੀਆਂ ਗੀਆਂ। ਪਹਿਲਾਂ ਦਸ ਦਿਨ ਗਲਕੰਦ ਪਾਉਣੀ ਆ, ਮੁੜ ਕੇ ਜਿਹੜੀਆਂ ਤੁਹਾਨੂੰ ਚੀਜ਼ਾਂ ਦੱਸੀਆਂ ਚਾਰੇ ਪੰਜੇ, ਇਹ ਲੇਟੀ ਦੇ ਵਿੱਚ ਪਾਉਣੀਆਂ ਜਿੰਨੇ ਦਿਨ ਇਹ ਚੱਲਣਗੀਆਂ। ਇਹ ਚੀਜ਼ਾਂ ਜ਼ਰੂਰ ਕਰਿਓ ਬਈ, ਇਹਦੇ ਨਾਲ ਤੁਹਾਨੂੰ ਆਪੇ ਫਰਕ ਪਤਾ ਲੱਗੂ ਪਸ਼ੂ ਦਾ ਵੀ ਦੁੱਧ ਵੱਧਦਾ ਗਾ, ਕਿੰਨਾ ਵੱਧਦਾ, ਪੀਕ 'ਤੇ ਜਾਂਦਾ ਜਾਂ ਨਹੀਂ। ਇਹ ਚੀਜ਼ ਵਰਤੀ ਹੋਈ ਆ ਬਈ, ਆਪਾਂ ਤਾਂ ਹੀ ਤੁਹਾਡੇ ਨਾਲ ਸ਼ੇਅਰ ਕੀਤੀ ਆ। ਜਿਹੜੇ ਵੀਰਾਂ ਨੂੰ ਇਹ ਚੀਜ਼ ਮਤਲਬ ਵਰਤ ਕੇ ਵਧੀਆ ਲੱਗੀ, ਆਪਾਂ ਨੂੰ ਜ਼ਰੂਰ ਦੱਸਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਈ। ਧੰਨਵਾਦ ਸਾਰੇ ਵੀਰਾਂ ਦਾ।